ਸਾਡਾ ਇਤਿਹਾਸ ਕਹਿੰਦਾ ਹੈ, ਸ਼ਾਹਜਹਾਨ, ਔਰੰਗਜ਼ੇਬ, ਇਹਨਾਂ ਦੋਨਾਂ ਦਾ ਜਦੋਂ ਕਿਤੇ ਜ਼ਿਕਰ ਆਂਦਾ ਹੈ, ਔਰੰਗਜ਼ੇਬ ਜਦੋਂ ਆਖਰੀ ਸਟੇਜ ਤੇ ਪਿਆ ਹੈ, ਉਹ ਜ਼ਾਰ-ਜ਼ਾਰ ਰੋ ਰਿਹਾ ਹੈ। ਔਰੰਗਜ਼ੇਬ, ਜਿਹਨੇ ਬੜਾ ਜ਼ੁਲਮ ਕੀਤਾ ਹੈ। ਐਤਕੀਂ ਇਸੇ ਮਹੀਨੇ 350 ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਤਾਬਦੀ ਆ ਰਹੀ ਜੀ, ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ। ਬੜੀ ਵੱਡੀ ਉਹਨਾਂ ਦੀ ਲਾਸਾਨੀ ਜਿਹੜੀ ਉਹਨਾਂ ਦੀ ਕੁਰਬਾਨੀ ਹੈ, ਉਹਨੂੰ ਬੰਦਾ ਕੋਈ ਵੀ ਜਿਹੜਾ ਹੈ ਸੰਸਾਰ ਦੇ ਅੰਦਰ ਇਗਨੋਰ ਨਹੀਂ ਕਰ ਸਕਦਾ। ਹਿੰਦੂ ਹੋਵੇ, ਮੁਸਲਮਾਨ ਹੋਵੇ, ਉਹ ਇਹੋ ਗੱਲ ਕਹਿੰਦਾ ਹੈ, ਇਹ ਸ਼ਹਾਦਤ ਸਿੱਖਾਂ ਪਿੱਛੇ ਨਹੀਂ, ਸਾਰੇ ਸਮਾਜ ਪਿੱਛੇ। ਜਦੋਂ ਹਿੰਦੁਸਤਾਨ ਦੀ ਚਾਦਰ ਨੂੰ ਉਹਨਾਂ ਨੇ ਕਾਇਮ ਕੀਤਾ ਹੈ, ਮੇਰੇ ਪਾਤਸ਼ਾਹ ਨੇ ਬਹੁਤ ਵੱਡੀ ਜਿਹੜੀ ਇਹ ਕੁਰਬਾਨੀ ਦਿੱਤੀ ਹੈ ਤੇ ਉਹਨਾਂ ਨੂੰ ਜ਼ੁਲਮ ਕਰਨ ਵਾਲਾ ਔਰੰਗਜ਼ੇਬ ਸੀ। ਸਾਡਾ ਇਤਿਹਾਸ ਕਹਿੰਦਾ ਜਦੋਂ ਅਖੀਰਲਾ ਸਮਾਂ ਆਇਆ, ਆਪਣੇ ਮੰਜੇ ਤੇ ਪਿਆ ਹੈ, ਜ਼ਾਰ-ਜ਼ਾਰ ਰੋ ਰਿਹਾ ਹੈ। ਜਿੰਨੇ ਉਹਦੇ ਪੈਰੋਕਾਰ ਸਨ, ਜਿੰਨੇ ਉਹਦੇ ਸ਼ਿਸ਼ ਸਨ, ਉਹ ਕਹਿਣ ਲੱਗੇ, ਤੂੰ ਇੰਨਾ ਵੱਡਾ ਜ਼ੁਲਮ ਕੀਤਾ, ਉਦੋਂ ਨਹੀਂ ਤੂੰ ਰੋਇਆ? ਤੂੰ ਆਪਣੇ ਭਰਾਵਾਂ ਨੂੰ ਮਰਾਤਾ, ਤੂੰ ਆਪਣੇ ਪਿਤਾ ਨੂੰ ਇੱਕ ਕੈਦ ਵਿੱਚ ਬੰਦ ਕਰ ਦਿੱਤਾ, ਆਪਣੀ ਭੈਣ ਨੂੰ ਤੂੰ ਖਤਮ ਕਰ ਦਿੱਤਾ, ਸਾਡੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਸਾਹਿਬ ਨੂੰ ਤੂੰ ਉਹਨਾਂ ਦਾ ਸੀਸ ਧੜ ਨਾਲੋਂ ਵੱਖਰਾ ਕਰ ਦਿੱਤਾ, ਉਦੋਂ ਤੇ ਤੂੰ ਰੋਇਆ ਨਹੀਂ ਹੈ, ਹੁਣ ਤੂੰ ਕਿਉਂ ਰੋ ਰਿਹਾ ਹੈ? ਉਹ ਕਹਿੰਦਾ, ਮੈਂ ਇਸ ਕਰਕੇ ਰੋ ਰਿਹਾ, ਮੈਂ ਦੁਨੀਆ ਵਿੱਚ ਇੱਕ ਰਾਜਾ ਬਣ ਕੇ ਆਇਆ ਸੀ ਰਾਜਾ, ਅੱਜ ਮੈਂ ਇਸ ਕਰਕੇ ਰੋ ਰਿਹਾ, ਮੈਂ ਪਾਪਾਂ ਦੀ ਪੰਡ ਲੈ ਕੇ ਜਾ ਰਿਹਾ, ਪਾਪਾਂ ਦੀ ਪੰਡ। ਬਾਣੀ ਕਹਿੰਦੀ ਹੈ, ਨਾਨਕ ਸੁੱਤੀ ਪਈ ਹੈ ਜਾਣ ਵਿਰੁੱਤੀ ਸੰਨ, ਗੁਣਾ ਗਵਾਈ ਗੰਠੜੀ ਅਵਗੁਣ ਚੱਲੀ ਬੰਨ। ਤੇ ਜਿਹੜਾ ਪਾਪ ਕਰਦਾ ਹੈ ਨਾ ਪਾਪ, ਤੁਹਾਨੂੰ ਕਿਤੇ ਜਦੋਂ ਹਜੂਰ ਸਾਹਿਬ ਤੁਸੀਂ ਜਾਂਦੇ ਹੋ, ਰਸਤੇ ਵਿੱਚ ਜਦੋਂ ਔਰੰਗਾਬਾਦ ਆਂਦਾ ਜੇ, ਔਰੰਗਾਬਾਦ, ਉੱਥੇ ਔਰੰਗਜ਼ੇਬ ਦੀ ਕਬਰ ਬਣੀ ਪਈ ਜੇ। ਮੈਂ ਜਦੋਂ ਕਈ ਵਾਰੀ ਇਤਿਹਾਸ ਸੁਣਦਾ, ਮੈਂ ਹੈਰਾਨ ਰਹਿ ਜਾਂਦਾ। ਉਹ ਜਿਹੜਾ ਉਹਦੀ ਮਜ਼ਾਰ ਤੇ ਬੈਠਾ ਹੈ ਨਾ, ਉਹ ਕਹਿੰਦਾ ਇਹਨੂੰ ਸਿੱਖ ਹੀ ਦੇਖਣ ਵਾਸਤੇ ਆਉਂਦੇ ਨੇ, ਹੋਰ ਨਹੀਂ ਕੋਈ ਆਂਦਾ, ਸਿੱਖ ਹੀ ਦੇਖਣ ਵਾਸਤੇ ਆਉਂਦੇ ਨੇ। ਉਹ ਜਦੋਂ ਦੇਖ ਕੇ ਪਿੱਛੇ ਹੋ ਜਾਂਦੇ ਨਾ, ਜਿਹੜਾ ਮਜ਼ਾਰ ਤੇ ਬੈਠਾ ਹੈ, ਉਹ ਹੱਥ ਅੱਡ ਕੇ ਕਹਿੰਦਾ ਹੈ ਵੀ ਮੈਨੂੰ ਇੱਕ 2 ਰੁਪਈਏ ਦੇ ਜਾਓ। ਕਿਉਂ? ਵੀ ਸ਼ਾਮ ਨੂੰ ਇਹਦੀ ਕਬਰ ਤੇ ਮੈਂ ਦੀਵਾ ਜਗਾ ਸਕਾਂ। ਇੱਕ 2 ਰੁਪਈਆਂ ਦੀ ਮੰਗ ਕਰਦਾ ਹੈ। ਪਰ ਜਿਨ੍ਹਾਂ ਦੇ ਉੱਪਰ ਜ਼ੁਲਮ ਕੀਤਾ ਹੈ, ਜਿਨ੍ਹਾਂ ਦੇ ਉੱਪਰ ਅਤਿਆਚਾਰ ਕੀਤਾ ਹੈ, ਕਿਤੇ ਆਪਣਾ ਮਨ ਚਾਂਦਨੀ ਚੌਕ ਦਿੱਲੀ, ਸੀਸਗੰਜ ਦਿੱਲੀ ਦੀ ਧਰਤੀ ਤੇ ਲੈ ਕੇ ਜਾ ਕੇ ਦੇਖਣਾ। ਇੱਕ ਬੰਦਾ ਇੱਕ 2-2 ਰੁਪਈਆਂ ਦੀ ਮੰਗ ਕਰਦਾ ਹੈ, ਕਿਉਂ? ਕਹਿੰਦਾ ਸ਼ਾਮ ਨੂੰ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਲਾ ਸਕਾਂ। ਪਰ ਹੇ ਗੁਰੂ ਤੇਗ ਬਹਾਦਰ ਸਾਹਿਬ, ਜਿਹੜੀ ਧਰਤੀ ਤੇ ਤੁਸੀਂ ਆਪਣਾ ਪਰਉਪਕਾਰ ਕੀਤਾ ਹੈ,